ਇੰਟਰਨੈਸ਼ਨਲ ਨਸ਼ਾ ਵਿਰੋਧੀ ਦਿਵਸ ਦੇ ਉੱਤੇ ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਕਰਵਾਇਆ ਗਿਆ ਸੈਮੀਨਾਰ ਅਤੇ ਇਸ ਦੇ ਵਿੱਚ ਬਠਿੰਡਾ ਦੇ ਸਿਵਲ ਸਰਜਨ ਡਾਕਟਰ ਤੇਜਵੰਤ ਸਿੰਘ ਢਿੱਲੋਂ ਵੱਲੋਂ ਕੀਤੀ ਗਈ ਵਿਸ਼ੇਸ਼ ਤੌਰ ਤੇ ਸ਼ਿਰਕਤ। ਜਿੱਥੇ ਅੱਜ ਪੂਰੇ ਦੇਸ਼ ਦੇ ਅੰਦਰ ਇੰਟਰਨੈਸ਼ਨਲ ਨਸ਼ਾ ਵਿਰੋਧੀ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਬੁੱਧਵਾਰ ਨੂੰ 1 ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਸਰਜਨ ਡਾਕਟਰ ਤੇਜਵੰਤ ਸਿੰਘ ਢਿੱਲੋਂ ਦੀ ਅਗਵਾਈ ਦੇ ਵਿੱਚ ਨਸ਼ਾ ਵਿਰੋਧੀ ਦਿਵਸ ਮਨਾਇਆ ਗਿਆ, ਜਿਸ ਦੇ ਵਿੱਚ ਜਿੱਥੇ ਨਸ਼ਾ ਛੱਡਣ ਵਾਲੇ ਵਿਅਕਤੀਆਂ ਨੂੰ ਜਿੱਥੇ ਯੋਗਾ ਕਰਵਾਇਆ ਗਿਆ, ਉੱਥੇ ਇਹਨਾਂ ਨੂੰ ਇਸ ਸੰਬੰਧੀ ਜਾਗਰੂਕ ਵੀ ਕੀਤਾ ਗਿਆ ਕਿ ਇਹ ਕਿੰਨੀ ਭੈੜੀ ਬਿਮਾਰੀ ਹੈ ਤੇ ਤੁਸੀਂ ਇਸ ਨੂੰ ਕਿਸ ਤਰ੍ਹਾਂ ਛੱਡ ਸਕਦੇ ਹੋ। ਦੇਖ ਲਓ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਅੱਜ ਇੰਟਰਨੈਸ਼ਨਲ ਨਸ਼ਾ ਵਿਰੋਧੀ ਦਿਵਸ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਨਸ਼ਾ ਛੱਡਣ ਵਾਲੇ ਲੋਕ ਪਹੁੰਚੇ ਹੋਏ ਹਨ ਅਤੇ ਬਠਿੰਡਾ ਦੇ ਸਿਵਲ ਸਰਜਨ ਡਾਕਟਰ ਤੇਜਵੰਤ ਸਿੰਘ ਢਿੱਲੋਂ ਵੱਲੋਂ ਇਹਦੀ ਅਗਵਾਈ ਕੀਤੀ ਹੈ। ਇੱਥੇ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਦੇ ਵਿੱਚ ਪਹਿਲਾਂ ਇਹਨਾਂ ਨੂੰ ਯੋਗਾ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਇਸ ਸੰਬੰਧੀ ਜਾਗਰੂਕ ਕੀਤਾ ਗਿਆ ਕਿ ਇਹ ਕਿੰਨੀ ਭੈੜੀ ਬਿਮਾਰੀ ਹੈ ਅਤੇ ਇਸ ਤੋਂ ਅਸੀਂ ਕਿਸ ਤਰ੍ਹਾਂ ਛੁਟਕਾਰਾ ਪਾ ਸਕਦੇ ਹਾਂ। ਇਸ ਸੰਬੰਧੀ ਵੀ ਇਹਨਾਂ ਨੂੰ ਜਾਣਕਾਰੀ ਦਿੱਤੀ ਗਈ।
ਇਹਨਾਂ ਦੀ ਕਾਉਂਸਲਿੰਗ ਕੀਤੀ ਹੈ, ਮਿਲੇ ਹੋ?
ਆ ਦੇਖੋ, ਸਾਡਾ ਸੈਂਟਰ ਆਲਮੋਸਟ ਪੰਜਾਬ 'ਚ ਇੱਕ ਨੰਬਰ ਤੇ ਚੱਲ ਰਿਹਾ ਇਹ। ਲੋਕਾਂ ਦੀ ਜਿਹੜਾ ਅੱਜ ਸੁਨੇਹਾ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ ਮੀਡੀਆ ਜ਼ਰੀਏ ਤੇ ਵੀ ਇੱਕ ਤਰ੍ਹਾਂ ਦਾ ਇੱਕ ਰੋਗ ਹੈ ਜਿਹੜਾ ਕਿ ਆਪਾਂ ਕਹਿੰਦੇ ਕਿਸੇ ਨੂੰ ਨਸ਼ੇ ਦਾ ਆਦੀ ਹੋ ਜਾਂਦਾ, ਉਹਨਾਂ ਨੂੰ ਤਿੰਨ ਚਾਰ ਫੈਕਟਰ ਕੰਮ ਕਰਦੇ ਆ। ਉਹਦੀ ਜੋ ਵੀ ਅਸੀਂ ਸਾਈਕੋਲੋਜੀਕਲ ਵੈਲੂਏਸ਼ਨ ਕਰਕੇ ਉਹਨੂੰ ਜੋ ਅਸੀਂ ਉਹਦੀ ਫੈਮਿਲੀ ਨੂੰ, ਉਹਨਾਂ ਦੇ ਆਸੇ ਪਾਸੇ ਦੋਸਤਾਂ ਨੂੰ, ਉਹਨਾਂ ਨੂੰ ਕਨਵਿੰਸ ਕਰੀਏ, ਪਲੱਸ ਉਸ ਨੂੰ ਕਨਵਿੰਸ ਕਰੀਏ, ਪਲੱਸ ਅਸੀਂ ਇੱਥੇ ਉਹਨਾਂ ਨੂੰ ਟਰੀਟ ਕਰੀਏ, ਟਰੀਟ ਕਰਕੇ ਉਹਤੋਂ ਬਾਅਦ ਰੀਹੈਬ ਕਰਾਈਏ, ਰੀਹੈਬ ਤੋਂ ਬਾਅਦ ਦਵਾਈ ਉਹ ਬਿਲਕੁਲ ਛੱਡੇ ਤੇ ਆਪਦੇ ਨਾਲ ਦੇ ਸਾਥੀਆਂ ਨੂੰ ਇੱਕ ਐਗਜ਼ਾਮਪਲ ਬਣੇ ਕਿ ਹੋਰ ਲੋਕਾਂ ਨੂੰ ਵੀ ਆ ਕੇ ਉਹ ਆਪਦਾ ਨਸ਼ਾ ਛੱਡਣ ਵਾਸਤੇ ਪ੍ਰੇਰਿਤ ਕਰ ਸਕਣ। ਸੋ ਸਾਡਾ ਮੇਨ ਗੋਲ ਇਹ ਆ ਵੀ ਤਿੰਨ ਚਾਰ ਡਿਪਾਰਟਮੈਂਟ, ਜਿਵੇਂ ਇਸ 'ਚ ਅਸੀਂ ਹੈਲਥ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਤਸਕਰੀ ਵਗੈਰਾ ਨੂੰ ਫੜਨ 'ਚ ਕੋਸ਼ਿਸ਼ ਕਰ ਰਿਹਾ, ਐਜੂਕੇਸ਼ਨ ਵੀ ਸਾਨੂੰ ਕੋਆਪਰੇਟ ਕਰ ਰਿਹਾ ਇਹ 'ਚ। ਸੋ ਇਹ ਵੱਖ-ਵੱਖ ਮਹਿਕਮੇ ਜਿਸ ਤਰ੍ਹਾਂ ਦੀ ਕੋਈ ਦੂਸਰੀ ਐਕਟੀਵਿਟੀਜ਼ ਰੀਹੈਬ 'ਚ ਦੂਜੇ ਦੇ ਆਪਣੀ ਡੀਸੀ ਸਾਹਿਬ ਦੀ ਸਹਾਇਤਾ ਨਾਲ ਅਸੀਂ ਕੋਈ ਉੱਥੇ ਐਕਟੀਵਿਟੀ ਕਰਾਉਣੇ ਆ, ਸੋ ਉਸ 'ਚ ਵੀ ਹੈਲਪ ਕਰ ਰਹੇ ਨੇ ਤਾਂ ਕਿ ਇਹ ਸਾਰੇ ਰੀਹੈਬਿਲਿਟੇਟ ਕਰ ਸਕਣ, ਕਿਉਂਕਿ ਨਸ਼ਾ ਛੱਡਣ ਕੇ ਇੱਕ ਤਰ੍ਹਾਂ ਨੂੰ ਬਿਮਾਰੀ ਮੰਨ ਕੇ ਉਹਨੂੰ ਇੱਕ ਸਾਰਾ ਰੋਗ ਦੀ ਤਰ੍ਹਾਂ ਉਹਦੀ ਸਾਰੀ ਪ੍ਰੋਬਲਮ ਸਮਝੀ ਜਾਵੇ। ਸੋ ਇਸ ਦਾ ਸਾਰਾ ਅੱਜ ਮੈਸੇਜ ਅਸੀਂ ਦੇਣਾ ਚਾਹੁੰਦੇ ਤੁਹਾਡੇ ਜ਼ਰੀਏ ਵੀ ਆਪਦੇ ਜਿੰਨੇ ਵੀ ਕੋਈ ਹੈ ਤਾਂ ਆਪਦਾ ਲਾ ਕੇ ਇਲਾਜ ਕਰਨ। ਕੋਈ ਇਸ ਦਾ ਮੁਫਤ ਇਲਾਜ ਹੈ, ਮੁਫਤ ਇੱਥੇ ਜੋ ਵੀ ਹੈ, ਖਾਣ ਪੀਣ ਨੂੰ ਵੀ ਜੋ ਵੀ ਹੈ ਮੁਫਤ ਹੈ। ਸੋ ਸਾਨੂੰ ਇਹ ਵੀ ਜਿੰਨਾ ਵੀ ਯੂਥ ਗਲਤ ਕਿਸੇ ਵੀ ਕਰਕੇ ਇਸ ਬਿਮਾਰੀ ਦਾ ਸ਼ਿਕਾਰ ਹੋ ਗਿਆ, ਉਸ ਤੋਂ ਰਹਿਤ ਹੋਵੇ।
ਕਸਮ ਵੀ ਚੱਕੀ ਗਈ ਅੱਜ ਇਹਨਾਂ ਨੂੰ?
ਹਾਂ, ਇਹ ਕਸਮ ਕੀ ਹੈ ਵੀ ਇਹ ਵੀ ਜੋ ਵੀ ਬੰਦੇ ਇੱਥੋਂ ਜਾ ਕੇ ਹੌਲੀ ਹੌਲੀ ਦਵਾਈਆਂ ਤੋਂ ਆਫ ਹੋਣਗੇ ਤੇ ਪਲੱਸ ਇਹ ਕਿਸੇ ਦੇ ਇਹਨਾਂ ਦੇ ਕੋਈ ਕੰਟੈਕਟ 'ਚ ਬੰਦਾ ਹੈ, ਉਹਨਾਂ ਨੂੰ ਵੀ ਦੱਸਣ ਵੀ ਇੱਥੇ ਜਾ ਕੇ ਬੜਾ ਮੁਫਤ, ਬੜਾ ਵਧੀਆ ਇਲਾਜ ਹੈ। ਇਹ ਸੈਂਟਰ ਤੁਸੀਂ ਦੇਖੋਗੇ ਬੜਾ ਆਲਮੋਸਟ ਸਾਡੇ 47 48 ਪੇਸ਼ੈਂਟ ਹਰ ਵੇਲੇ, 50 ਦੀ ਕਪੈਸਿਟੀ ਹੈ, ਦਾਖਲ ਰਹਿੰਦੇ ਨੇ। ਉਵੇਂ ਸਾਡੇ ਰੀਹੈਬ 'ਚ ਵੀ ਆਲਮੋਸਟ 40 ਤੋਂ 45 ਪੇਸ਼ੈਂਟ ਹਰ ਵੇਲੇ ਦਾਖਲ ਰਹਿੰਦੇ ਨੇ।
ਡਾਕਟਰ ਸਾਹਿਬ, ਕਿੰਨੇ ਮਰੀਜ਼ ਨੇ ਹਸਪੀਟਲ ਦੇ ਵਿੱਚ? ਜਿਵੇਂ ਅੱਜ ਨਸ਼ਾ ਵਿਰੋਧੀ ਦਿਵਸ ਹੈ ਇੰਟਰਨੈਸ਼ਨਲ, ਕੀ ਕਹੋਗੇ, ਕਿੰਨੇ ਦਾ ਟ੍ਰੀਟਮੈਂਟ ਚੱਲ ਰਿਹਾ ਔਰ ਕਿੰਨੇ ਨਸ਼ਾ ਛੱਡਣ 'ਚ ਕਾਮਯਾਬ ਹੋਏ ਨੇ ਸੈਂਟਰ 'ਚ ਤੁਹਾਡੇ?
ਸਿਮਰਨ ਜੀ, ਸਾਨੂੰ ਪਤਾ ਕਿ ਆਪਣਾ 50 ਬੈੱਡ ਦਾ ਮਾਡਲ ਡੀਐਡਿਕਸ਼ਨ ਸੈਂਟਰ ਹੈ। ਅੱਜ ਇੱਥੇ 47 ਮਰੀਜ਼ ਦਾਖਲ ਹੈ ਤੇ ਯੂਜ਼ਲੀ ਆਪਣਾ ਇੱਥੇ ਜਿਹੜੇ ਬੈੱਡ ਹੈ ਹਮੇਸ਼ਾ ਫੁੱਲ ਹੀ ਰਹਿੰਦੇ ਨੇ। ਤੇ ਛੱਡ ਕੇ ਮੇਰਾ ਮਤਲਬ ਵੀ ਆਪਾਂ ਠੀਕ ਹੈ, ਹਰ ਸਾਲ 26 ਜੂਨ ਨੂੰ ਇੱਕ ਨਸ਼ਾ ਦੀ ਦੁਰਵਰਤੋਂ ਤੇ ਨਸ਼ੇ ਦੀ ਜਿਹੜੀ ਇਲੀਗਲ ਤਸਕਰੀ ਵਿਰੁੱਧ ਇੱਕ ਦਿਵਸ ਮਨਾਉਂਦੇ ਆ, ਪਰ ਇਹ ਦਿਵਸ ਠੀਕ ਹੈ ਮਨਾਉਣਾ ਚਾਹੀਦਾ, ਸਾਰੇ ਮਨਾ ਰਹੇ ਆ, ਪੁਲਿਸ ਡਿਪਾਰਟਮੈਂਟ ਮਨਾ ਰਿਹਾ, ਹੈਲਥ ਡਿਪਾਰਟਮੈਂਟ ਮਨਾ ਰਿਹਾ। ਅਸੀਂ ਲੋਕਾਂ ਨੂੰ ਅੱਜ ਇਹੀ ਪ੍ਰੇਰਿਤ ਕਰ ਰਹੇ ਹਾਂ ਕਿ ਇਹ ਇੱਕ ਦਿਨ ਨਾਲ, ਦਿਵਸ ਮਨਾਉਣ ਨਾਲ ਨਹੀਂ ਫਰਕ ਪੈਂਦਾ, ਇਹ ਆਪਾਂ ਨੂੰ ਰੋਜ਼ ਹੀ ਜਿਹੜੇ ਦਿਵਸ ਹੈ ਰੋਜ਼ ਹੀ ਮਨਾਉਣੇ ਚਾਹੀਦੇ ਆ। ਇਹ ਜਿਹੜੇ ਲੋਕਾਂ ਨੂੰ ਅਸੀਂ ਇਹੀ ਪ੍ਰੇਰਿਤ ਕੀਤਾ ਅੱਜ ਕਿ ਜਿਹੜਾ ਨਸ਼ਾ ਤੁਸੀਂ ਇੱਥੋਂ ਛੱਡ ਕੇ ਜਾਓਗੇ, ਇਹ ਨਾਲ ਜਿਹੜਾ ਇਸ ਵਾਰ ਦਾ ਥੀਮ ਹੈ ਵੀ ਆਪਾਂ ਪ੍ਰੀਵੈਂਸ਼ਨ 'ਚ ਨਿਵੇਸ਼ ਕਰੀਏ। ਤੁਸੀਂ ਗਾਂਹ ਜਾ ਕੇ ਲੋਕ ਹੈ ਉਹਨਾਂ ਨੂੰ ਬਚਾਓ, ਜਿਹੜੇ ਗਾਂਹ ਜਿਹੜੇ ਤੁਹਾਡੇ ਗਾਂਹ ਪੀੜ੍ਹੀਆਂ ਹੈ, ਗਾਂਹ ਜਿਹੜੇ ਹੋਰ ਬੱਚੇ ਆ, ਆਪਦੇ ਆਂਢ ਗੁਆਂਢ ਹੈ, ਉਹਨਾਂ ਨੂੰ ਇਸ ਚੀਜ਼ ਤੋਂ ਬਚਾਓ, ਉਹਨਾਂ ਨੂੰ ਲਿਆਓ ਇੱਥੇ, ਉਹਨਾਂ ਦਾ ਇਲਾਜ ਕਰਾਓ ਜਿਹੜੇ ਗਲਤ ਸੰਗਤੀ 'ਚ ਪੈ ਗਏ। ਤੇ ਜਿਹੜੇ ਸਕੂਲੀ ਬੱਚੇ ਹੈ, ਆਪਾਂ ਨੂੰ ਉਹਨਾਂ 'ਚ ਹੁਣ ਨਿਵੇਸ਼ ਕਰਨਾ ਚਾਹੀਦਾ। ਜਿਹੜੀ ਪ੍ਰੀਵੈਂਸ਼ਨ ਹੈ ਉਹੀ ਇੱਕ ਬੈਟਰ ਕਿਉਰ ਹੈ, ਕਿਉਂਕਿ ਜਿਹੜਾ ਹੁਣ ਆਉਣ ਵਾਲੀ ਪੀੜ੍ਹੀ ਹੈ, ਸਮਾਜ ਹੈ, ਬੱਚੇ ਹੈ, ਯੂਥ ਹੈ, ਜਿਹੜੀ ਬੇਸਿਕਲੀ ਅਡੋਲੀਸੈਂਟ ਏਜ ਹੁੰਦੀ ਹੈ ਜਿਹਦੇ ਵਿੱਚ ਬੱਚਾ ਇਸ ਕੁਰੀਤੀ 'ਚ ਫਸਦਾ ਹੈ। ਤੇ ਬੇਸਿਕਲੀ ਆਪਾਂ ਨੂੰ ਜ਼ੋਰ ਦੇਣਾ ਚਾਹੀਦਾ, ਇੱਕ ਸਕੂਲੀ ਬੱਚਿਆਂ 'ਤੇ ਜ਼ੋਰ ਦੇਣਾ ਚਾਹੀਦਾ ਜਿਨ੍ਹਾਂ ਨੂੰ ਆਪਾਂ ਇਸ ਸਮੇਂ ਇਸ ਕੁਰੀਤੀ 'ਚ ਫਸਣ ਤੋਂ ਬਚਾ ਸਕਦੇ ਹਾਂ। ਤੇ ਸਾਡਾ ਇਹੀ ਫੋਕਸ ਹੈ ਕਿ ਜਿਹੜੇ ਹੋਰ ਬੱਚੇ ਆ, ਜਿਹੜੀ ਹੋਰ ਆਪਣੀ ਪੰਜਾਬ ਦੀ ਜਨਰੇਸ਼ਨ ਆਉਣ ਵਾਲੀ, ਉਹਨੂੰ ਆਪਾਂ ਬਚਾ ਸਕੀਏ। ਜਿਹੜੇ ਇੱਥੇ ਸਾਡੇ ਕੋਲੇ ਆਉਂਦੇ ਇਲਾਜ ਲਈ, ਉਹਨਾਂ ਦਾ ਦੇਖੋ ਫ੍ਰੀ ਇਲਾਜ ਹੁੰਦਾ, ਕਾਉਂਸਲਿੰਗ ਹੁੰਦੀ ਹੈ। ਤੇ ਅਸੀਂ ਬੇਸਿਕਲੀ ਜਿਹੜੇ ਵਾਰ-ਵਾਰ ਮਰੀਜ਼ ਆਉਂਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਫੈਮਿਲੀ ਸਪੋਰਟ ਦੀ ਲੋੜ ਹੁੰਦੀ ਹੈ। ਅਸੀਂ ਫੈਮਿਲੀ ਦੀ ਕਾਉਂਸਲਿੰਗ ਵੀ ਕਰਦੇ ਹਾਂ, ਕਿਉਂਕਿ ਜਿਹੜੇ ਮਰੀਜ਼ ਆਉਂਦੇ ਆ, ਅਸੀਂ ਇਹ ਮੰਨਦੇ ਹਾਂ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਫੈਮਿਲੀ ਤੇ ਸੋਸ਼ਲ ਸਪੋਰਟ ਦੀ ਕਮੀ ਹੁੰਦੀ ਹੈ। ਦੇਖੋ, ਗੌਰਮੈਂਟ ਵੱਲੋਂ ਕੋਈ ਕਮੀ ਨਹੀਂ ਹੈ, ਹੈਲਥ ਡਿਪਾਰਟਮੈਂਟ ਵੱਲੋਂ ਕੋਈ ਕਮੀ ਨਹੀਂ ਹੈ, ਪਰ ਫੈਮਿਲੀ ਤੇ ਸੋਸ਼ਲ ਸਪੋਰਟ ਦੀ ਕਮੀ ਹੁੰਦੀ ਹੈ। ਉੱਥੇ ਸਾਨੂੰ ਫੋਕਸ ਕਰਨ ਦੀ ਲੋੜ ਹੈ ਕਿ ਉਹਨਾਂ ਦੀ ਫੈਮਿਲੀ ਦੀ ਕਾਉਂਸਲਿੰਗ ਤੇ ਕੀਤੀ ਜਾਵੇ ਵਾਰ-ਵਾਰ, ਤੇ ਕਿ ਉਹ ਵਾਰ-ਵਾਰ ਇਸ ਚੀਜ਼ ਤੋਂ ਨਾ ਲੱਗਣ।